लाली लाली भाई लाली अॻे पहुचो लाली भाई अॻे आजो ਹਾਂਜੀ ਅੱਜ ਅਸੀਂ ਕਰ ਕਰ ਲੋਕਾਂ ਨਾਲ ਮੈਂ ਮਿਲਣਾ ਤੇ ਮੰਮਾ ਨੂੰ ਤੋਲਿਆ ਜਾਊਗਾ ਤੇ ਸਭ ਨੂੰ ਵੋਟਾਂ ਲਈ ਰਿਕੁਐਸਟ ਕਰਾਂਗੇ ਸਨ ਹੋ ਰਹੇ ਨੇ ਨਗਰ ਇੱਕ ਤੋਂ ਤੁਸੀਂ ਖੜੇ ਹੋ ਬਾੜ ਤੋਂ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਅਸੀਂ ਬੋਰਡ ਨੰਬਰ 1 ਤੋਂ ਖੜੇ ਆਂ ਮੈਂ ਸੁਖੀ ਪ੍ਰਧਾਨ ਦੀ ਡਾਕਟਰ ਇਨ ਲਾਹ ਆਂ ਸਾਨੂੰ ਜਿਵੇਂ ਮੇਰੇ ਪਾਪਾ ਨੂੰ ਬਹੁਤ ਜ਼ਿਆਦਾ ਪਿਆਰ ਮਿਲਦਾ ਸੀ ਓਵੇਂ ਅਸੀਂ ਸਾਰਿਆਂ ਦੇ ਘਰੇ ਕੱਲ ਇੱਕ ਇੱਕ ਘਰੇ ਵੀ ਜਾ ਕੇ ਆਏ ਸਭ ਨੇ ਸਾਨੂੰ ਇੰਨਾ ਪਿਆਰ ਕੀਤਾ ਕਹਿੰਦੇ ਅਸੀਂ ਜਿਵੇਂ ਪਹਿਲਾਂ ਸੁਖੀ ਪ੍ਰਧਾਨ ਮੇਰੇ ਫਾਦੇ ਨੌਨਾ ਜਿਵੇਂ ਖੜੇ ਸੀ ਕਹਿੰਦੇ ਉਵੇਂ ਹੀ ਤੁਹਾਡੇ ਨਾਲ ਤੇ ਰومی ਸਾਨੂੰ ਇਹੀ ਅਸੀਂ ਸਭ ਤੋਂ ਉਮੀਦ ਕਰਦੇ ਆ ਕਿ ਜਿਵੇਂ ਉਹਨਾਂ ਨੂੰ ਮੇਰੇ ਪਾਪਾ ਨੂੰ ਪਿਆਰ ਦਿੱਤਾ ਸੀ ਉਵੇਂ ਮੇਰੇ ਮੰਮਾ ਨੂੰ ਵੀ ਪਿਆਰ ਕਰਕੇ ਸਾਨੂੰ ਅੱਗੇ ਤਰਨਗੇ ਤੇ ਸਾਡਾ ਵੋਟ ਨੰਬਰ ਹੈ ਕਮਜੀਤ ਕੋਰ ਨੰਬਰ ਦੂਜੇ ਤੇ ਪ੍ਰੈਸ ਕਰਕੇ ਸਾਨੂੰ ਜਿੱਤ ਪ੍ਰਾਪਤੀ ਦਾ ਉਹ ਕਰੋ ਅੱਗੇ ਕਰੋ ਥੈਂਕ ਯੂ ਕੀ ਕੀ ਮੁੱਦੇ ਹੋਣਗੇ ਜਿਹੜਾ ਤੁਹਾਡੇ ਬਾੜ ਦੇ ਕੀ ਕੰਮ ਨੇ ਜਿਹੜਾ ਤੁਸੀਂ ਕਰ ਪਾਓ ਆ ਸਟਰੀਟ ਲਾਈਟਸ ਤੇ ਜਿਵੇਂ ਨਾਲੀਆਂ ਜਿਹੜਾ ਪਾਣੀ ਖੜਾ ਰਹਿੰਦਾ ਜਿਨ੍ਹਾਂ ਨਾਲ ਮੱਛਰ ਹੁੰਦਾ ਹੈ ਡੇਂਗੂ ਉਹਨਾਂ ਨੂੰ ਪ੍ਰੋਬਲਮ ਸੋ ਕਰਨੀ ਪੈਂਦੀ ਹੈ ਵਿਚਾਰਿਆ ਕੇਸ ਕਰਨੀ ਪੈਂਦੀ ਹੈ ਉਹਨਾਂ ਦਾ ਹੈਲਥ ਇਸ਼ੂ ਪਾਰਕ ਬਣਾਵਾਂਗੇ ਬੱਚਿਆਂ ਲਈ ਜਾਂ ਜਿਹੜੇ ਏਜ ਨੇ ਉਹਨਾਂ ਲਈ ਥੋੜੇ ਐਕਸਰਸਾਈਜ਼ ਲਈ ਉਹ ਕਰਾਂਗੇ ਕਿਉਂ ਉਹ ਆਦਾ ਆਇਆ ਕਰਨ ਪਾਰਕ 'ਚ ਬੈਠਿਆ ਕਰਨ ਲੋਕਾਂ ਆ ਕੇ ਬੈਠਿਆ ਕਰਨ ਬਾੜ ਦੇ ਵਿੱਚ ਤੁਸੀਂ ਗਏ ਹੋ ਕਿਸ ਤਰ੍ਹਾਂ ਦਾ ਲੋਕਾਂ ਨੂੰ ਹੰਗਾਰਾ ਮਿਲਿਆ ਬਹੁਤ ਜਿਆਦਾ ਜੀ ਬਹੁਤ ਵਧੀਆ ਬਹੁਤ ਮੈਨੂੰ ਉਹਨਾਂ ਨੇ ਪਿਆਰ ਸਤਿਕਾਰ ਦਿੱਤਾ ਜੋ ਵੀ ਉਹਨਾਂ ਦੀਆਂ ਦਿੱਕਤਾਂ ਨੇ ਉਹ ਨਾਲੀਆਂ ਗਲੀਆਂ ਨਾਲੀਆਂ ਉਹਨਾਂ ਦੀਆਂ ਦਿੱਕਤਾਂ ਨੂੰ ਅਸਰੂਪ ਕਰਾਂ ਰੱਬੋ ਪੰਨੋ ਜੀ ਤੁਸੀਂ ਸਾਰੇ ਭੈਣ ਭਾਈਆਂ ਨੇ ਬਹੁਤ ਸੰਜੋਗ ਨਾਲ ਸਾਨੂੰ ਇਹ ਮੌਕਾ ਦਿੱਤਾ ਮੈਂ ਉਹਨਾਂ ਦਾ ਬਹੁਤ ਧੰਨ ਧੰਨਵਾਦ ਕਰਦੀ ਹਾਂ ਤਾਂ ਇਹਦੇ ਲਈ ਧੰਨਵਾਦ ਕਰਦੀ ਹਾਂ ਜੋ ਵੀ ਉਹਨਾਂ ਦੀਆਂ ਮੁਸ਼ਕਲਾਂ ਨੂੰ ਮੈਂ ਹੱਲ ਕਰਾਂਗੀ ਵੱਧ ਤੋਂ ਵੱਧ ਹਿੱਸਾ ਲੈ ਕੇ ਮੈਨੂੰ ਜੀ ਦਾ ਖਾਸ ਨਗਰ ਪੰਚਾਇਤ ਚੋਣਾ ਹੋ ਰਹੀਆਂ ਸ਼ੁਰੂਆਤ ਚ 9 ਸਾਲ ਤੋਂ ਕੀ ਦੇਖਦੇ ਹਾਂ ਇੱਥੋਂ ਦਾ ਹਾਲਾਤ ਅਸੀਂ ਅੱਜ ਜੋ ਹਾਲਾਤ ਨੇ ਇੱਥੇ ਬਹੁਤ ਭਾਰੀ ਕਾਂਗਰਸ ਪਾਰਟੀ ਪ੍ਰਤੀ ਲੋਕਾਂ ਦਾ ਪਿਆਰ ਹੈ ਜਿਹੜੀ ਮੌਜੂਦਾ ਸਰਕਾਰ ਹੈ ਉਹ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ ਜਿਵੇਂ ਆਪਾਂ ਵੇਖਿਆ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਸਰਕਾਰ ਬਣਾਉਣ ਤੋਂ ਪਹਿਲਾਂ ਅੱਜ 3 ਸਾਲ ਪੂਰੇ ਹੋ ਚੁੱਕੇ ਨੇ 3 ਸਾਲਾਂ ਦੇ ਵਿੱਚ ਤੁਸੀਂ ਮੈਨੂੰ ਦੱਸੋ ਕਿਹੜਾ ਵਾਅਦਾ ਪੂਰਾ ਕੀਤਾ ਆਪਾਂ ਆਂ ਦੀ ਖੜੇ ਨੇ 10 ਦਿਨ ਇਹਨਾਂ ਦੇ ਖਾਤੇ 'ਚ 1000 ਰੁਪਏ ਆਇਆ ਕੀ ਆਪਣੇ ਚਲੋ ਪਿਛਲੇ ਸਾਲ ਫਲੱਡ ਆਇਆ ਆਪਣੇ ਇੱਥੇ ਇਹੀ ਫਲੱਡਗੜ੍ਹ ਸ਼ਹਿਰ ਦੇ ਵਿੱਚ ਕਿਸੇ ਨੂੰ ਇੱਕ ਬੱਚੇ ਨੂੰ ਮੁਆਵਜ਼ਾ ਨਹੀਂ ਮਿਲਿਆ ਜਿਵੇਂ ਕਿ ਮੁੱਖ ਮੰਤਰੀ ਨੇ ਕਿਹਾ ਸੀ ਜੇ ਕਿਸੇ ਦੀ ਮੁਰਗੀ ਜਾਂ ਬੱਕਰੀ ਦਾ ਮੁਆਵਜ਼ਾ ਮੈਂ ਦੇਵਾਂਗਾ ਤੇ ਕਿਸੇ ਨੂੰ ਹਾਲੇ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ ਤਿੰਨ ਖਰਾਬ ਫਸਲਾਂ ਖਰਾਬ ਹੋ ਗਿਆ ਪਿਛਲੇ 3 ਸਾਲਾਂ ਦੇ ਵਿੱਚ ਕਿਸੇ ਨੂੰ ਕੋਈ ਮaafਤਾ ਨਹੀਂ ਮਿਲਿਆ ਕੋਈ ਇਹਨਾਂ ਨੇ ਨੌਜਵਾਨਾਂ ਵਾਸਤੇ ਨਸ਼ਾ ਤੇ ਸ਼ਰਿਆਮ ਬਿਕਰੇ ਰੋਜ਼ ਮੌਤਾ ਹੋ ਰਹੀਆਂ ਨੌਜਵਾਨਾਂ ਦੀਆਂ ਸੋ ਇਸ ਕਰਕੇ ਪੰਜਾਬ ਦੀ ਨੌਜਵਾਨੀ ਕਿਸਾਨੀ ਮਜ਼ਦੂਰ ਹਰ ਵਰਗ ਇਹਨਾਂ ਤੋਂ ਦੁਖੀ ਹੈ ਤੇ ਉਸ ਕਰਕੇ ਕਾਂਗਰਸ ਪਾਰਟੀ ਕੇ ਲੋਕਾਂ ਨੇ ਚੁਕਾ ਹੈ ਤੇ ਲੋਕ ਇਹਨਾਂ ਨੂੰ ਸਬਕ ਸਿਖਾਉਣਾ ਚਾਹੁੰਦੇ ਆ ਆਮ ਆਦਮੀ ਪਾਰਟੀ ਬਤਾਇਆ ਕਹਿੰਦਾ ਸੀ 2.5 ਸਾਲਾਂ ਦੇ ਵਿਕਾਸ ਦੇ ਨਾਂ ਤੇ ਵੋਟਾਂ ਮੰਗਦਾ ਮੈਨੂੰ ਦੱਸ ਦੋ ਸਜੂਲਗੜ੍ਹ ਸ਼ਹਿਰ ਹੈ ਸ਼ਹਿਰ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਪੋਲ ਬਣਾਇਆ ਜਿਹੜੀ ਬਹੁਤ ਲੰਬੀ 80 ਦਾ 80 ਮੀਟਰ ਦੀ ਮੰਗ ਸੀ ਲੋਕਾਂ ਦੀ ਕਿਉਂਕਿ ਉਦੋਂ ਪਹਿਲਾਂ ਹਰ ਸਾਲ ਫਲੱਡ ਆਉਂਦਾ ਇੱਥੇ ਉਹ ਪੋਲ ਬਣਾਇਆ ਪਾਰਕ ਬਣਾਇਆ ਭਗਤ ਸਿੰਘ ਜੀ ਦਾ ਸਟੈਚੂ ਬਣਾਇਆ ਜਦ ਰੋਹ ਸੜਕ ਨਿਕਲ ਰਹੀ ਸੀ ਹਾਈਵੇ ਉਦੋਂ ਜੈਨ ਧਰਮ ਨੂੰ ਉਹਨਾਂ ਨੂੰ ਉਹਨਾਂ ਦਾ ਦੇਖਦੇ ਹੋਏ ਉਹਨਾਂ ਨੂੰ ਉਹਨਾਂ ਨੂੰ ਸਨਮਾਨਿਤ ਅਸੀਂ ਇੱਕ ਉਹਨਾਂ ਦਾ ਬੁੱਤ ਬਣਾਇਆ ਚੌਂਕ ਦੇ ਵਿੱਚ ਹੋਰ ਇਹ ਜੇ ਨੇਕਾ ਕੰਮ ਕੀਤੇ ਆ ਇਹ ਉਹ ਕੰਮ ਗਿਣਾ ਰਹੇ ਜਿਹੜੇ ਸਾਡੇ ਵੇਲੇ ਸ਼ੁਰੂ ਹੋਏ ਹੋਏ ਕੰਮ ਨੇ ਉਹਨਾਂ ਨੂੰ ਇਹ ਆਪਣਾ ਕੰਮ ਦੱਸਦੇ ਨੇ ਦੋ ਦਿਨ ਬਾਕੀ ਰਹਿ ਗਏ ਬੋ ਟ੍ਰਾਂਸਪੋਰਟ ਨੂੰ ਕੀ ਅਪੀਲ ਕਰਾਂਗੇ ਅਸੀਂ ਵੋਟਰਾਂ ਨੂੰ ਹੱਥ ਜੋੜ ਕੇ ਅਪੀਲ ਕਰਦੇ ਆਂ ਦੇਖੋ ਪੰਜੇ ਪੰਜਾਬ ਦੀ ਨੌਜਵਾਨੀ ਪੰਜਾਬ ਦੀ ਕਿਸਾਨੀ ਨੂੰ ਬਚਾਉਣਾ ਹੈ ਤਾਂ ਆਪਾਂ ਨੂੰ ਇਹ ਜਿਹੜੀ ਪਾਰਟੀ ਹੈ ਮੌਜੂਦਾ ਜਿਹੜੀ ਸਰਕਾਰ ਆ ਆਮ ਆਦਮੀ ਉਹਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਹੈ ਜਿਉਂ ਉਹਨਾਂ ਨੂੰ ਆਪਾਂ ਹਰਾਵਾਂਗੇ ਤਾਂ ਸ਼ਾਇਦ ਉਹਨਾਂ ਤੇ ਕੋਈ ਸਿਰ ਤੇ ਜੂਂ ਸਰਕ ਜੇ ਸ਼ਾਇਦ ਉਹਨਾਂ ਨੂੰ ਕੋਈ ਕੰਮ yaad ਆ ਜਾਏ ਆਪਣਾ ਗੀਤੇ ਹੋਏ ਵਾਦਾ ਕੋਈ ਸ਼ਹਿਰ ਕੰਮ ਕਰ ਦੇਣ ਇਸ ਕਰਕੇ ਉਹਨਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਹੈ ਦੇ ਜਿਹੜੇ ਪਹਿਲੇ ਵਾਰਡ 1 ਨੰਬਰ ਵਾਰਡ ਚ ਖੜੇ ਹੋ ਕੀ ਹੈਗਾ ਇੱਥੇ ਜਿਹੜੀ ਤੁਸੀਂ ਵੋਟ ਮੰਗਣ ਲਈ ਆਏ ਹੋ ਅਸੀਂ ਇੱਥੇ ਸਾਡੇ ਜਿਹੜੇ ਉਮੀਦਵਾਰ ਹੈ ਸਾਡੇ ਸਤਕਾਰਯੋਗ ਮਾਤਾ ਸਾਡੇ ਜਿਹੜੇ ਕਮਲਜੀਤ ਕੌਰ ਹੈ ਉਹ ਇੱਥੇ ਉਮੀਦਵਾਰ ਨੇ ਉਹਨਾਂ ਦੇ ਜੇ ਮੈਂ ਯਾਦ ਕਰਾਵਾਂ ਤਾਂ ਜਿਹੜੇ ਉਹਨਾਂ ਦੇ ਪਤੀ ਸੀ ਸਵਰਗੀ ਸਾਡੇ ਅਸੀਂ ਉਹਨੂੰ ਪਿਆਰ ਨਾਲ ਸੁੱਖੀ ਅੰਕਲ ਕਹਿੰਦੇ ਸੀ ਉਹਨਾਂ ਨੇ ਪ੍ਰਧਾਨਗੀ ਵੀ ਕੀਤੀ ਹੈ ਇਸ ਜ਼ਿਲ੍ਹੇ ਦੀ ਤੇ ਉਹ ਉਹਨਾਂ ਨੇ ਇਲੈਕਸ਼ਨ ਵੀ ਲੜੀ ਐ ਤੇ ਉਹਨਾਂ ਨੇ ਲੋਕਾਂ ਵਾਸਤੇ ਦਿਨ ਰਾਤ ਕੀਤਾ ਆਪਣੀ ਜ਼ਿੰਦਗੀ ਲੋਕਾਂ ਦੇ ਲੇਖੇ ਲਾਈ ਐ ਸੋ ਉਹਨਾਂ ਦੇ ਜਿਹੜੇ ਕੀਤੇ ਹੋਏ ਕੰਮ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਅਸੀਂ ਚੱਲ ਰਹੇ ਐ ਤੇ ਸਾਡੇ ਜਿਹੜੇ ਮਾਤਾ ਕਮਲਜੀਤ ਕੌਰ ਉਹਨਾਂ ਦੇ ਘਰੋਂ ਲੋਕ ਉਹਨਾਂ ਨੂੰ ਉਹਨਾਂ ਦਾ ਮਤਲਬ ਦੇਖਦੇ ਹੋਏ ਜੋ ਉਹਨਾਂ ਨੇ ਸਾਡੇ ਅੰਕਲ ਨੇ ਕੰਮ ਕੀਤੇ ਐ ਉਹਨਾਂ ਪ੍ਰਤੀ ਇਹਨਾਂ ਨੂੰ ਲੋਕਾਂ ਨੇ ਉਮੀਦਵਾਰ ਬਣਾਇਆ ਤੇ ਇਹਨਾਂ ਨੂੰ ਉਹ ਵਰਤਵਾਰ ਵੋਟਰਾਂ ਨੂੰ ਜਿਤਾਉਣਗੇ ਇਹੀ ਇੱਕ ਸੱਚੀ ਸ਼ਰਧਾਂਜਲੀ ਹੋਊਗੀ ਸਾਡੇ ਜਿਹੜੇ ਪ੍ਰਧਾਨ ਰਹੇ ਨੇ ਸਾਫਕਾ ਸੁਖੀ ਅੰਕਲ ਜਿਹੜੇ ਇਹਨਾਂ ਦੇ ਪਤੀ ਅੱਜ ਬਾੜ ਚ ਗਏ ਹੋ ਕਿੱਥੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਸੀਗੇ ਉੱਥੇ ਜਿਹੜੇ ਬਾੜ ਦੇ ਵਿੱਚ ਬਾੜ ਦੇ ਵਿੱਚ ਅਸੀਂ ਰਾਉਂਡ ਲਾਇਆ ਬਹੁਤ ਤੁਸੀਂ ਦੇਖਿਆ ਹੋਣਾ ਬਹੁਤ ਭਾਰੀ ਇਕੱਠ ਸੀ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਸੀਗਾ ਅੱਜ ਅਸੀਂ 1 ਨੰਬਰ ਵਾਰਡ ਦੇ ਵਿੱਚ ਜਿੰਨੀਆਂ ਜਿਹੜੇ ਕੋਲੇ ਵੀ ਗਏ ਹਰੇਕ ਨੇ ਸਾਨੂੰ ਇਹ ਗੱਲ ਨਾਤਾ ਜੀ ਨੂੰ ਮਤਲਬ ਵਿਸ਼ਵਾਸ ਦਿਵਾਇਆ ਵੀ ਇਹਨਾਂ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਨਾਲ ਜਿੱਤਾਵਾਂਗੇ ਇੱਥੇ ਹੋਰ ਤਰ੍ਹਾਂ ਦਾ ਸਮਾਂ ਚਾਰ ਪੰਜ ਥਾਵਾਂ ਤੇ ਇਹਨੂੰ ਤੋਲੇ ਹੀ ਗਿਆ ਜੀ ਲੱਤੂਆਂ ਨਾਲ ਕਿੰਨੂ ਆ ਜੀ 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 ਹੋਰ ਕੀ ਮਤਲਬ ਵਿਕਾਸ ਦਾ ਕਾਰਜ ਕਰਨਗੇ ਜਿਹੜਾ ਇੱਥੇ ਦੇਖੋ ਇੱਥੇ ਜਿਹੜਾ ਸ਼ਹਿਰ ਸਤੂਲਗੜ੍ਹ ਤੋਂ ਵਿਕਾਸ ਦੀ ਬਹੁਤ ਲੋੜ ਹੈ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਇਹ ਪਰਿਵਾਰ ਨੂੰ ਆਪਾਂ ਕੋਈ ਇਹ ਪੁਰਾਣਾ ਸਿਆਸੀ ਪਰਿਵਾਰ ਹੈ ਇਹ ਪਰਿਵਾਰ ਨੂੰ ਚੰਗੀ ਤਰ੍ਹਾਂ ਪਤਾ ਵੀ ਵਿਕਾਸ ਕਿਵੇਂ ਕਰਨਾ ਲੋਕਾਂ ਦੀ ਸੇਵਾ ਦੇ ਵਿੱਚ ਇਹ ਪਹਿਲਾਂ ਹੀ ਲੱਗਿਆ ਹੋਇਆ ਹੈ। ਤੋਂ ਇਸ ਕਰਕੇ ਜਦੋਂ ਆਪਾਂ ਇਹੋ ਜਿਹੇ ਪਰਿਵਾਰ ਨੂੰ ਲੋਕ ਚੋਣਨਗੇ ਤਾਂ ਇਹ ਬਾਖੂਬੀ ਲੋਕਾਂ ਪ੍ਰਤੀ ਇਹ ਇੱਥੋਂ ਇਸ ਇੱਕ ਨੰਬਰ ਵਾਰਡ ਨੂੰ ਇਹ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾਣਗੇ। ਠੀਕ ਹੈ। ਨਗਰਪੰਚਾਇਤ ਦੀਆਂ ਚੋਣਾਂ ਲੰਬੇ ਸਮੇਂ ਤੋਂ ਸਰਗਰਮ ਵਿਖੋਰੀਆਂ ਮਫੀਸਾ ਕਦੋਂ ਦੇਖਦੇ ਚੋਣਾਂ ਨੂੰ? ਦੇਖੋ ਜੀ ਇਹ ਬਹੁਤ ਲੋਕਾਂ ਦੇ ਵਿੱਚ ਵੱਡਾ ਇੱਕ ਦਾ ਉਤਸ਼ਾਹ ਬਹੁਤ ਹੈ। ਲੋਕੇ ਜਿੰਨੇ ਸਾਡੇ ਕੈਂਡੀਡੇਟ ਹੈ ਜਿਵੇਂ ਵੋਟ ਨੰਬਰ 1 ਜਿ세 ਹੁਣ ਕਮਲਜੀਤ ਕੌਰ ਸਰਦਾਰੀ ਭੈਣ ਦਾ ਇਹਨਾਂ ਨੂੰ ਖੜਾ ਕਰਕੇ ਕਾਂਗਰਸ ਪਾਰਟੀ ਵੱਲੋਂ ਅੱਜ ਆ ਦੇਖ ਰਹੇ ਹੋ ਤੁਸੀਂ ਕਿੰਨੀ ਵੱਡੀ ਤਾਦਾਦ ਚ ਸਾਰੇ ਬੱਚੇ ਨੌਜਵਾਨ ਬੀਪੀਐਮ ਬਜ਼ੁਰਗ ਸਾਰੇ ਚੱਲ ਰਹੇ ਤਾਂ ਤਾਂ ਇਹਨਾਂ ਨੂੰ ਟੋਲਿਆ ਜਾ ਰਿਹਾ ਸਾਰਾ ਵੋਟ ਅਸੀਂ ਕੱਢ ਕੇ ਆਏ ਔਰ ਹਰ ਤਰ੍ਹਾਂ ਨਾਲ ਲੋਕਾਂ ਦਾ ਪਿਆਰ ਮਿਲ ਰਿਹਾ ਕਾਰਨ ਇੱਕੋ ਹੈ ਵੀ ਪਿਛਲੇ 10 ਸਾਲ ਬਰਬਾਦ ਹੋ ਗਏ 8-2 سال ਇਹਨਾਂ ਨੇ ਚੱਕਦੇ ਨਾ 3 ਸਾਲ ਇਹਨਾਂ ਕੋਲੇ ਕੁਝ ਨਹੀਂ ਰਿਹਾ ਹੁਣ ਐ ਵੀ ਪੂਰੇ ਫਿਰਦੇ ਆ ਤੁਸੀਂ ਦੇਖ ਹੀ ਰਹੇ ਹੋ ਸਾਰੇ ਚੋਣਾ ਤਾਂ ਇਹਨਾਂ ਦੇ ਪੱਲੇ ਤੂਗਾ ਨਾ ਜਿੰਨਾ ਵੀ ਡਿਵੈਲਪਮੈਂਟ ਹੋਈ ਹੈ ਆ ਮੰਡੀ ਦੇਖ ਲਓ ਤੁਸੀਂ ਸਾਰੀ ਮੰਡੀ 'ਚ 20-25 ਕਰੋੜ ਰੁਪਈਆ ਲਾ ਕੇ ਉਹ ਸਾਰਾ ਪਰਲਾ ਕੰਦਾ ਫਰਸ਼ ਪਰਲੀਕ ਮੰਡੀ ਕੰਪਲੀਟ ਕੀਤੀ ਸੀਵਰੇਜ ਸਿਸਟਮ ਠੀਕ ਕੀਤਾ ਪਰ 3 ਸਾਲਾਂ ਚ ਇਹਨਾਂ ਨੇ ਕਿਉਂਕਿ ਪਿਛਲੀ ਵਾਰ ਪਾਣੀ ਆ ਗਿਆ ਸਾਰਾ ਸੀਵਰੇਜ ਬੰਦ ਪਿਆ ਗਲੀਆਂ ਨਾਲੀਆਂ ਦਾ ਬੁਰਾ ਹਾਲ ਹੈ ਜਿੱਥੇ ਪਾਣੀ ਆਇਆ ਸੀ ਉਹ ਸਾਰੇ ਲੋਕ ਤੇ ਡੁੱਬ ਗਏ ਸੀ ਅਜੇ ਤੱਕ ਉੱਥੇ 1 ਰੁਪਿਆ ਨਹੀਂ ਲੱਗਿਆ ਜਿੰਨੇ ਸਾਡੇ ਬੰਦੇ ਖੜੇ ਆ ਸੀ ਕੋ ਤਰਜੀਹ ਹੈ ਵੀ ਜਦੋਂ ਤੁਸੀਂ ਜਿੱਤ ਗਏ ਪਹਿਲਾਂ ਤਾਂ ਪੂਰਾ ਇਥੇ ਕੰਟਰੋਲ ਕਰੋ ਮੁੜ ਕੇ ਜਿੰਨੇ ਫੰਡ ਦੀ ਲੋੜ ਹੈ ਅਸੀਂ ਮੁਹੱਈਆ ਕਰਾਵਾਂਗੇ ਸੀਵਰੇਜ ਹੋਵੇ ਸੜਕਾਂ ਹੋਣ ਔਰ ਪੀਣ ਵਾਲਾ ਪਾਣੀ ਹੈ ਕਗਰ ਦਾ ਸਿਸਟਮ ਹੈ ਇਹਨੂੰ ਠੀਕ ਕਰਨਾ ਕਿਉਂਕਿ ਇਹਨਾਂ ਦੇ ਵਾਰਡ ਬਿਲਕੁਲ ਕਗਰ ਦੇ ਨਾਲ ਆ ਗਿਆ ਔਰ ਸੁਖੀ ਸਾਡੇ ਪ੍ਰਧਾਨ ਸੀਗੇ ਪਹਿਲਾਂ ਇਹਨਾਂ ਦੇ ਘਰੋਂ ਜਿਹੜੇ ਬਹੁਤ ਹੀ ਨੇਕ ਸਾਡੀ ਪਾਰਟੀ ਦੇ ਇੱਥੇ ਰਹੇ ਐ ਔਰ ਉਹਨਾਂ ਦਾ ਬੜਾ ਲੋਕਾਂ 'ਚ ਪਿਆਰ ਸੀ ਪਰ ਚਲੋ ਜੋ ਪ੍ਰਮਾਤਮਾ ਨੂੰ ਮਨਜ਼ੂਰ ਐ ਸਾਡੇ 'ਚ ਨਹੀਂ ਪਰ ਹੁਣ ਇਹਨਾਂ ਨੇ ਜ਼ਿੰਮੇਵਾਰੀ ਪਾਰਟੀ ਦੀ ਵੀ ਸੰਭਲੀ ਔਰ ਇਲੈਕਸ਼ਨ ਦੀ ਵੀ ਸੰਭਲੀ ਸਾਰੇ ਅਸੀਂ ਇਹਨਾਂ ਨਾਲ ਆ ਔਰ ਇਹਨਾਂ ਨੂੰ ਵੱਧ ਵੱਧ ਵੋਟਾਂ ਪਵਾ ਕੇ ਇਹ ਕੰਮ ਜਾਰੂ ਕਰਵਾਉਣਾ ਐ ਔਰ ਐਸ ਵਾਰਡ ਦਾ ਐਸ ਹਲਕੇ ਦਾ ਇਹ ਸਰਦੂਂਗੜ ਦੇ 15 ਵਾਰਡਾਂ ਦੀ ਪੂਰੀ ਤਰ੍ਹਾਂ ਨਿਗਰਾਨੀ ਦਾ